The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਸਤਾਰਾਂ ਅਕਤੂਬਰ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਕੱਤਕ ਮਹੀਨੇ ਦੀ ਪਹਿਲੀ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ ਤੇ ਕਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਅ, ਜੋ ਬੈਂਕ ਆਫ Canada ਦੀ ਸ਼ਸ਼ੋਪੰਜ ਇੰਟਰਸਟ ਰੇਟ ਬਾਰੇ ਕੀ ਗੱਲਬਾਤ ਚੱਲ ਰਹੀ ਹੈ। ਬੀਸੀ ਦੇ ਸਰਕਾਰੀ ਹੜਤਾਲੀ ਮੁਲਾਜ਼ਮ ਗੱਲਬਾਤ ਦੇ ਟੇਬਲ ਤੇ ਵਾਪਸ ਆ ਗਏ ਆ। ਹਥਿਆਰਾਂ ਦੀ ਤਸਕਰੀ ਦੇ ਮਾਮਲੇ 'ਚ ਬਰੈਂਪਟਨ ਦੇ ਦੋ Punjabi ਫੜੇ ਗਏ ਆ। ਤੇ ਇਸ ਦੇ ਨਾਲ ਆਪਾਂ ਗੱਲ ਫਰੇਜ਼ਰ ਹੈਲਥ ਦੀ ਕਰਾਂਗੇ, ਜਿਹੜਾ ਕਿ ਇੱਧਰ ਸਰੀ ਅ, ਲੈਂਗਲੀ ਦੇ ਵਿੱਚ ਸਿਹਤ ਅਦਾਰਾ ਆ, ਕਿ ਕੁਝ ਗਲਤ ਫੂਡ ਕਹਿੰਦੇ ਖਵਾਇਆ ਜਾ ਰਿਹਾ, ਇਹੋ ਜਿਹੀਆਂ ਸ਼ਿਕਾਇਤਾਂ ਆ ਰਹੀਆਂ, ਲੋਕੀ ਬਚ ਕੇ ਰਹਿਣ। Punjab ਦੇ ਬੁੱਚੜ ਪੁਲਿਸ ਅਧਿਕਾਰੀ ਮੁਹੰਮਦ ਮੁਸਤਫਾ ਦੇ ਬੇਟੇ ਦੀ ਮੌਤ, ਇਸ ਸੰਬੰਧੀ ਕੀ ਗੱਲਬਾਤ ਚੱਲ ਰਹੀ ਹੈ ਉਹ ਕਰਾਂਗੇ। ਤੇ ਅਖੀਰ 'ਚ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਖਜ਼ਾਨਾ ਚਲਾਉਣ ਵਾਸਤੇ ਹੁਣ ਸਰਕਾਰੀ ਜਾਇਦਾਦਾਂ ਨੂੰ ਟੱਕ ਲਾ ਲਿਆ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੇ ਕਿ ਆਹ ਸਾਲ ਦਾ ਅਖੀਰ ਹੋਣ ਵਾਲਾ ਤੇ ਵਿਆਜ ਦਰਾਂ ਘਟਾਈਆਂ ਜਾਣ ਦੀ ਗੱਲ ਉਡੀਕੀ ਜਾ ਰਹੀ ਹੈ। ਬੈਂਕ ਆਫ Canada ਨੇ ਇੱਕ ਮੀਟਿੰਗ ਉਨੱਤੀ ਅਕਤੂਬਰ ਨੂੰ ਕਰਨੀ ਹੈ, ਇੱਕ ਉਸ ਤੋਂ ਬਾਅਦ ਦਸੰਬਰ ਦੇ ਵਿੱਚ ਫੈਸਲਾ ਹੋਣਾ, ਤੇ ਲੋਕ ਅੱਡੀਆਂ ਚੁੱਕ ਕੇ ਉਡੀਕ ਰਹੇ ਆ ਕਿ ਬੈਂਕ ਆਫ Canada ਵੱਲੋਂ ਕਦੋਂ ਵਿਆਜ ਦਰਾਂ ਘਟਾਈਆਂ ਜਾਂਦੀਆਂ। ਦੂਜੇ ਪਾਸੇ ਬੈਂਕ ਆਫ Canada ਦੇ ਗਵਰਨਰ ਜਿਹੜੇ ਨੇ ਜੀ ਟਿਫ ਮੈਕਲਮ, ਉਹ ਕਹਿੰਦੇ ਵੀ ਅਸੀਂ ਸ਼ਸ਼ੋਪੰਜ ਵਿੱਚ ਆ। ਅਸੀਂ ਅੱਡ ਅੱਡ ਸਰਵੇਖਣ ਆਰਥਿਕ ਮਾਹਰਾਂ ਨੂੰ ਭੇਜੇ ਸੀਗੇ, ਅੱਡ ਅੱਡ ਸਰਵੇਖਣ ਅਸੀਂ ਜਿਹੜੇ ਬਿਜ਼ਨਸਮੈਨ ਨੇ, ਕਾਰੋਬਾਰੀ, ਉਹਨਾਂ ਨੂੰ ਭੇਜੇ ਆ, ਪਰ ਕੁੱਲ ਮਿਲਾ ਕੇ ਜੋ ਵਾਪਸ ਫੀਡਬੈਕ ਆਉਂਦੀ ਆ ਉਹਦੇ ਵਿੱਚ ਪਤਾ ਨਹੀਂ ਲੱਗ ਰਿਹਾ ਕਿ ਸਾਨੂੰ ਇੰਟਰਸਟ ਰੇਟ ਹੋਰ ਵਧਾਉਣਾ ਜਾਂ ਘਟਾਉਣਾ ਚਾਹੀਦਾ ਜਾਂ ਨਹੀਂ। ਸੋ ਇਸ ਵਾਸਤੇ ਕਹਿੰਦੇ ਸ਼ਸ਼ੋਪੰਜ ਵਿੱਚ ਆ, ਕਿਉਂਕਿ ਇਸ ਵੇਲੇ ਸਭ ਤੋਂ ਵੱਡਾ ਇਹ ਹੈ ਪ੍ਰੋਗਰਾਮ ਕਿ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ ਅਸੀਂ ਅਸੀਂ ਕੋਈ ਰਿਸਕ ਜਿਹੜਾ ਇਹੋ ਜਿਹਾ ਲੈ ਲਈਏ ਜਿਹਦੇ ਨਾਲ ਮਾਰਕੀਟ ਖਰਾਬ ਹੋ ਜਾਵੇ। ਸੋ ਇਸ ਵਾਸਤੇ ਅਸੀਂ ਬੜੇ ਸੋਚ ਸਮਝ ਕੇ ਕਦਮ ਚੱਕਣੇ ਚਾਹੁੰਦੇ ਹਾਂ ਤੇ ਬੜੀ ਹੀ ਨਿਮਰਤਾ ਦੇ ਨਾਲ, ਠਰਮੇ ਦੇ ਨਾਲ ਫੈਸਲੇ ਕਰਨੇ ਚਾਹੁੰਦੇ ਹਾਂ। ਕਦੇ ਇਸ ਵੇਲੇ ਮਾਰਕੀਟ ਦੇ ਵਿੱਚ ਬੜੀ ਅਨਿਸ਼ਚਿਤਤਾ ਬਣੀ ਹੋਈ ਆ, ਅਨਸਰਟਨਟੀ ਬਹੁਤ ਹੈ, ਪਤਾ ਹੀ ਨਹੀਂ ਕੀ ਹੋਣਾ ਆ। ਇੰਟਰਨੈਸ਼ਨਲ ਲੈਵਲ ਦੇ ਉੱਤੇ ਸਟਾਕ ਮਾਰਕੀਟ, ਪ੍ਰੈਸ਼ੀਅਸ ਮੈਟਲਸ ਤੇ ਹੋਰ ਜਿਹੜੀ ਰੈਗੂਲਰ ਇਕੋਨਮੀ ਆ, ਜੀ ਡੀ ਪੀ ਆ ਮੁਲਕਾਂ ਦੀ, ਉਹਦਾ ਕੁਝ ਪਤਾ ਨਹੀਂ ਲੱਗ ਰਿਹਾ। ਕੁੱਲ ਮਿਲਾ ਕੇ ਬਹੁਤੇ ਮੁਲਕ ਜਿਹੜੇ ਰਿਸੈਸ਼ਨ ਵਿੱਚ ਚੱਲ ਰਹੇ ਆ, ਪਰ ਉਹਨਾਂ ਨੇ ਅਨਾਉਂਸਮੈਂਟ ਨਹੀਂ ਕੀਤੀ ਹੋਈ। ਪਰ ਜਿਸ ਹਿਸਾਬ ਦੇ ਨਾਲ ਰੋਜ਼ ਵਰਲਡ ਵਾਈਡ ਵਪਾਰ ਕੀਤਾ ਜਾ ਰਿਹਾ ਜਾਂ ਟਰੰਪ ਦੇ ਟੈਰਿਫ ਦੇ ਕਾਰਨ ਬਿਆਨਬਾਜ਼ੀ ਦੇ ਨਾਲ ਬਲੱਡ ਪ੍ਰੈਸ਼ਰ ਉੱਪਰ ਘਟਦਾ ਵੱਧਦਾ ਆ, ਉਹਦੇ ਨਾਲ ਵਾਕਿਆ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਗਾਹਾਂ ਹੋਣਾ ਕੀ ਆ। ਸੋ ਬੈਂਕ ਆਫ Canada ਕਹਿੰਦੀ ਵੀ ਅਸੀਂ ਉਨੱਤੀ ਅਕਤੂਬਰ ਤੱਕ ਫੈਸਲਾ ਤਾਂ ਕਰ ਹੀ ਲਵਾਂਗੇ, ਪਰ ਹਾਲ ਦੀ ਘੜੀ ਅਸੀਂ ਇਹਦੇ ਬਾਰੇ ਕੋਈ ਵੀ ਭਵਿੱਖਬਾਣੀ ਨਹੀਂ ਕਰਨਾ ਚਾਹੁੰਦੇ। ਸੋ ਜਿਹੜੇ ਵੈਸੇ ਆਰਥਿਕ ਮਾਹਰ ਨੇ ਉਹ ਵੀ ਇਸ ਵੇਲੇ ਸ਼ਸ਼ੋਪੰਜ ਵਿੱਚ ਆ। ਕੁਝ ਕਹਿੰਦੇ ਆ ਕਿ ਇਸ ਸਾਲ ਦੇ ਵਿੱਚ ਇੱਕ ਕੁਆਟਰ ਦੇ ਕੱਟ ਲੱਗਣਾ, ਕੁਝ ਦੋ ਦੀ ਗੱਲ ਕਰ ਰਹੇ ਆ। ਜੇਕਰ ਤਾਂ ਦੋ ਕੱਟ ਲੱਗੇ ਫਿਰ ਤਾਂ ਇੱਕ ਅਕਤੂਬਰ ਵਿੱਚ ਤੇ ਇੱਕ ਦਸੰਬਰ ਵਿੱਚ ਲੱਗ ਸਕਦਾ। ਅਦਰਵਾਈਜ਼ ਫਿਫਟੀ ਫਿਫਟੀ ਕਰ ਰਹੇ ਆ ਕਿ ਸ਼ਾਇਦ ਅਕਤੂਬਰ ਦੇ ਵਿੱਚ ਕੱਟ ਨਾ ਲੱਗੇ, ਦਸੰਬਰ ਦੇ ਵਿੱਚ ਲਾਇਆ ਜਾ ਸਕਦਾ ਆ। ਸੋ ਕੁੱਲ ਮਿਲਾ ਕੇ ਇਹ ਬੈਂਕ ਆਫ Canada ਨੇ ਫੈਸਲਾ ਕਰਨਾ ਆ। ਉਹਨਾਂ ਦਿਨਾਂ ਤੱਕ ਕੀ ਅਮਰੀਕਾ ਦੇ ਨਾਲ ਟੈਰਿਫ ਡੀਲ ਸਿਰੇ ਲੱਗ ਜਾਂਦੀ ਆ, ਇਹਦੀ ਵੀ ਬਹੁਤ ਵੱਡੀ ਜਿਹੜੀ ਗੱਲ ਆ, ਇਹਦਾ ਅਸਰ ਬਹੁਤ ਵੱਡਾ ਪੈਣਾ ਜੀ। ਵੈਸੇ ਜਿਹੜੀਆਂ ਮੌਰਗੇਜ ਰੇਟਸ ਨੇ ਉਹ ਤਕਰੀਬਨ ਤਕਰੀਬਨ ਨਾਰਮਲ ਰੇਟਸ ਦੇ ਵੱਲ ਨੂੰ ਆ ਚੁੱਕੇ ਆ। ਇਸ ਵੇਲੇ ਜਿਹੜੀ ਤਿੰਨ ਸਾਲ ਦੀ ਬੱਝਵੀਂ ਮੌਰਗੇਜ ਆ ਉਹ ਚਾਰ ਤੋਂ ਥੱਲੇ ਥੱਲੇ ਮਿਲ ਰਹੀ ਆ, ਤਿੰਨ ਪੁਆਇੰਟ ਅੱਠ, ਤਿੰਨ ਪੁਆਇੰਟ ਨੌਂ ਦੇ ਲਾਗੇ, ਤੇ ਪੰਜ ਸਾਲ ਦੀ ਜਿਹੜੀ ਖੁੱਲ੍ਹੀ ਮੌਰਗੇਜ ਆ ਉਹਦੇ ਵਾਸਤੇ ਵੀ ਪ੍ਰਾਈਮ ਮਾਈਨਸ ਅੱਸੀ, ਪ੍ਰਾਈਮ ਮਾਈਨਸ ਨੱਬੇ ਆਫਰ ਕੀਤਾ ਜਾਣ ਲੱਗਾ ਆ। ਮਤਲਬ ਉਹ ਵੀ ਰੇਟ ਜਿਹੜਾ ਆ ਤਿੰਨ ਪੁਆਇੰਟ ਅੱਠ ਤੇ ਤਿੰਨ ਪੁਆਇੰਟ ਨੌਂ ਦੇ ਵਿਚਾਲੇ ਮਿਲਣ ਲੱਗਾ ਆ। ਸੋ ਜਦੋਂ ਰੈਗੂਲਰ ਮੌਰਗੇਜ ਰੇਟ ਹੁੰਦੇ ਆ, ਆਮ ਦਿਨ ਹੁੰਦੇ ਆ, ਉਦੋਂ ਅਕਸਰ ਵਿਆਜ ਦਰਾਂ ਤਿੰਨ ਤੇ ਚਾਰ ਦੇ ਦਰਮਿਆਨ ਹੀ ਰਹਿੰਦੀਆਂ ਆ। ਤੇ ਇਹ ਤਾਂ ਕਰੋਨਾ ਵੇਲੇ ਜਾਂ ਉਦੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਸਿਨੈਰੀਓ ਚੱਲਿਆ ਸੀਗਾ ਕਿ ਇੰਟਰਸਟ ਰੇਟ ਬਹੁਤ ਥੱਲੇ ਚੱਲ ਗਏ ਸੀ। ਅਦਰਵਾਈਜ਼ ਬਹੁਤਾ ਕਰਕੇ Canada ਦੇ ਵਿੱਚ ਇੰਟਰਸਟ ਰੇਟ ਜਿਹੜੇ ਤਿੰਨ ਜਾਂ ਚਾਰ ਪਰਸੈਂਟ ਦੇ ਦਰਮਿਆਨ ਹੀ ਰਹਿੰਦੇ ਆ ਤੇ ਜਿਹੜੇ ਕਿ ਉੱਥੇ ਚੱਲ ਰਹੇ ਆ। ਬੈਂਕ ਆਫ Canada ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਉਹਨਾਂ ਦਾ ਜਿਹੜਾ ਬੈਂਚਮਾਰਕ ਰੇਟ ਹੈ, ਉਹਨਾਂ ਨੇ ਢਾਈ ਤੋਂ ਸਾਢੇ ਤਿੰਨ ਦੇ ਵਿਚਾਲੇ ਰੱਖਣਾ ਆ। ਸੋ ਤਕਰੀਬਨ ਇਸ ਵੇਲੇ ਉਹਦੇ ਲਾਗੇ ਚੱਲ ਰਿਹਾ ਆ ਤੇ ਇਸ ਕਰਕੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਥੇ ਹੀ ਮਾਰਕੀਟ ਤੋਰਨ ਦੀ ਆਦਤ ਪਾਉਣੀ ਪੈਣੀ ਆ। ਦੂਜੇ ਪਾਸੇ ਜਿਹੜੇ ਮੈਟਰੋ ਵੈਨਕੂਵਰ ਦੇ ਕੌਂਡੋ ਡਿਵੈਲਪਰ ਆ, ਉਹ ਸਰਕਾਰ ਤੋਂ ਮੰਗ ਕਰ ਰਹੇ ਆ ਕਿ ਤੁਸੀਂ ਸਾਨੂੰ ਬੇਲ ਆਊਟ ਕਰੋ। ਬੇਲ ਆਊਟ ਲਫ਼ਜ਼ ਪਹਿਲੀ ਵਾਰੀ ਉਦੋਂ ਸੁਣਿਆ ਸੀ ਜਦੋਂ ਬੈਂਕਾਂ ਬੈਂਕਰਪਟ ਹੋਣ ਲੱਗੀਆਂ ਸੀਗੀਆਂ। ਜਿਹੜਾ ਬਬਲ ਇੱਕ ਦੋ ਹਜ਼ਾਰ ਅੱਠ ਦੇ ਵਿੱਚ ਬਰਸਟ ਹੋਇਆ ਸੀਗਾ, ਸਰਕਾਰਾਂ ਨੇ ਬੈਂਕਾਂ ਨੂੰ ਪੈਸੇ ਦੇ ਕੇ ਬੈਂਕਾਂ ਡੁੱਬਣੋਂ ਬਚਾਈਆਂ ਸੀਗੀਆਂ। ਹੁਣ ਜਿਹੜੇ ਕੌਂਡੋ ਡਿਵੈਲਪਰ ਉਹ ਇਹ ਕਹਿ ਰਹੇ ਆ ਕਿ ਅਸੀਂ ਕੌਂਡੋ ਬਣਾ ਕੇ ਬਹੁਤ ਫਸ ਗਏ ਆ, ਵਿਕ ਨਹੀਂ ਰਹੇ, ਤੇ ਇਸ ਤੋਂ ਪਹਿਲਾਂ ਕਿ ਸਾਰਾ ਕੁਝ ਜਾਂਦਾ ਲੱਗੇ ਸਾਨੂੰ ਬੇਲ ਆਊਟ ਕਰਨਾ ਚਾਹੀਦਾ ਆ। ਮਤਲਬ ਕਿ ਸਰਕਾਰਾਂ ਸਾਡੇ ਕੋਲੋਂ ਇਹ ਡਿਵੈਲਪ ਕੀਤੀਆਂ ਬਿਲਡਿੰਗਾਂ, ਹਾਈ ਰਾਈਜ਼ਸ ਖਰੀਦ ਲੈਣ। ਉਹਨਾਂ ਨੇ ਤਰਕ ਇਹ ਦਿੱਤਾ ਕਿ ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਸੀ ਐਮ ਐਸ ਸੀ ਵੱਲੋਂ ਲੋਨ ਦਿੰਦੇ ਹਾਂ, ਅਸੀਂ ਤੁਹਾਨੂੰ ਹੋਰ ਪੇਸ਼ਕਸ਼ਾਂ ਕਰਦੇ ਹਾਂ ਕਿ ਤੁਸੀਂ ਜਲਦ ਤੋਂ ਜਲਦ ਹੋਰ ਘਰ ਬਣਾਓ ਤਾਂ ਕਿ ਹਾਊਸਿੰਗ ਅਫੋਰਡੇਬਿਲਟੀ ਆਵੇ, ਮਾਰਕੀਟ ਵਿੱਚ ਵੱਧ ਤੋਂ ਵੱਧ ਯੂਨਿਟ ਆਉਣ। ਕਹਿੰਦੇ ਬਣੀਆਂ ਬਣੀਆਂ ਬਿਲਡਿੰਗਾਂ ਰੱਖ ਲਓ ਤੁਸੀਂ, ਹੁਣ ਤੋਂ ਬਾਅਦ ਦੇ ਵਿੱਚ ਚਾਹੇ ਇਹਨਾਂ ਨੂੰ ਰੈਂਟ ਕਰਿਓ ਚਾਹੇ ਵੇਚਿਓ, ਸਰਕਾਰ ਦਾ ਕੰਮ ਜਾਣੇ, ਪਰ ਸਾਡਾ ਇੱਕ ਵਾਰੀ ਖਹਿੜਾ ਇਹਨਾਂ ਤੋਂ ਛੁਡਾ ਦਿਓ। ਸੋ ਗੱਲ ਕਿਸੇ ਹੱਦ ਤੱਕ ਜਾਇਜ਼ ਵੀ ਲੱਗਦੀ ਹੈ ਕਿ ਜੇਕਰ ਸਰਕਾਰ ਵਾਕਿਆ ਹੀ ਰੈਂਟਲ ਦੇ ਵਿੱਚ ਜ਼ਿਆਦਾ ਪੂਲ ਕਰਨਾ ਚਾਹੁੰਦੀ ਆ, ਹੋਰ ਯੂਨਿਟ ਬਣਾਉਣਾ ਚਾਹੁੰਦੀ ਆ, ਤਾਂ ਸਰਕਾਰ ਜਦੋਂ ਮਰਜ਼ੀ ਜਿਹੜੀਆਂ ਬਣੀਆਂ ਹੋਈਆਂ ਬਿਲਡਿੰਗਾਂ ਉਹ ਖਰੀਦ ਸਕਦੀ ਹੈ, ਉਹਨਾਂ ਨੂੰ ਰੈਂਟਲ ਦੇ ਵਿੱਚ ਕਨਵਰਟ ਕਰ ਸਕਦੀ ਹੈ। ਸਰਕਾਰ ਨੇ ਤਾਂ ਕਾਨੂੰਨ ਵੀ ਆਪੇ ਬਣਾਉਣਾ ਹੁੰਦਾ ਹੈ। ਸੋ ਇਸ ਵਾਸਤੇ ਜਿਹੜੇ ਡਿਵੈਲਪਰ ਆ ਉਹ ਮੰਗ ਕਰ ਰਹੇ ਆ। ਵੈਸੇ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤਾਂ ਲੋਅਰ ਮੇਨਲੈਂਡ ਗ੍ਰੇਟਰ ਵੈਨਕੂਵਰ ਵਿੱਚ ਪੱਚੀ ਕੁ ਸੌ ਦੇ ਕਰੀਬ ਕੌਂਡੋ ਯੂਨਿਟ ਜਿਹੜੇ ਖੜ੍ਹੇ ਆ, ਬਾਕੀ ਹੱਲੇ ਬਣ ਰਹੇ ਆ। ਅੰਟੈਰੀਓ 'ਚ ਹਾਲਾਤ ਜ਼ਿਆਦਾ ਮਾੜੇ ਆ, ਉੱਥੇ ਗਿਣਤੀ ਹਜ਼ਾਰਾਂ ਵਿੱਚ ਆ। ਇਹ ਕਿਹਾ ਜਾ ਰਿਹਾ ਕਿ ਇਸ ਸਾਲ ਦੇ ਅਖੀਰ ਤੱਕ ਉੱਥੇ ਪੱਚੀ ਤੋਂ ਤੀਹ ਹਜ਼ਾਰ ਕੌਂਡੋ ਜਿਹੜਾ ਆ ਉਹ ਬਣਿਆ ਹੋਇਆ ਖਾਲੀ ਪਿਆ ਇਹ ਹੋ ਜਾਣਾ ਆ, ਜਿਹੜੀ ਕਿ ਬਹੁਤ ਵੱਡੀ ਜਿਹੜੀ ਹੈ ਗਿਣਤੀ ਆ। ਸੋ ਕੁੱਲ ਮਿਲਾ ਕੇ ਕੌਂਡੋ ਮਾਰਕੀਟਸ ਦੀਆਂ ਵਿੱਚ ਕੀਮਤਾਂ ਵੀ ਕਾਫੀ ਡਿੱਗੀਆਂ, ਚਾਹੇ ਉਹ ਟੋਰਾਂਟੋ ਦੀ ਗੱਲ ਕਰ ਲਈਏ ਚਾਹੇ ਵੈਨਕੂਵਰ ਦੀ, ਤੇ ਹੱਲੇ ਹੋਰ ਡਿੱਗਣ ਦੀ ਉਮੀਦ ਹੈ ਕਿਉਂਕਿ ਮੂਹਰੇ ਬਾਇਰ ਨਹੀਂ ਮਿਲ ਰਹੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬੀਸੀ ਦੇ ਜਿਹੜੇ ਹੜਤਾਲੀ ਮੁਲਾਜ਼ਮ ਨੇ, ਪਬਲਿਕ ਸਰਵਿਸ ਵਰਕਰਸ, ਉਹਨਾਂ ਨੇ ਸਟ੍ਰਾਈਕ ਕੀਤੀ ਹੋਈ ਆ। ਤਕਰੀਬਨ ਚੌਂਤੀ ਹਜ਼ਾਰ ਦੇ ਕਰੀਬ ਇਹ ਕਾਮੇ ਆ ਜਿਹੜੇ ਕਿ ਅੱਡ ਅੱਡ ਮਹਿਕਮਿਆਂ ਦੇ ਵਿੱਚ ਕੰਮ ਕਰਦੇ ਆ। ਇਹਨਾਂ ਵਿੱਚੋਂ ਬਹੁਤੇ ਜਿਹੜੇ ਨੇ ਉਹ ਬੀਸੀ ਦੇ ਲਿਕਰ ਸਟੋਰ, ਕਿਉਂਕਿ ਸਰਕਾਰੀ ਠੇਕੇ ਨੇ ਬੀਸੀ ਦੇ ਵਿੱਚ, ਸ਼ਰਾਬ ਸਰਕਾਰੀ ਠੇਕਿਆਂ ਤੋਂ ਵੱਧ ਮਿਲਦੀ ਆ, ਉਹਨਾਂ ਦੇ ਉੱਤੇ ਬਹੁਤ ਸਾਰੇ ਰੈਸਟੋਰੈਂਟ, ਬੈਂਕਟ ਹਾਲ, ਪੱਬ ਵਗੈਰਾ ਨਿਰਭਰ ਕਰਦੇ ਆ ਗਾਹਾਂ ਜਾ ਕੇ। ਅਤੇ ਇਸ ਦੇ ਨਾਲ ਜਿਵੇਂ ਮੋਟਰ ਵਹੀਕਲ ਆਫਿਸ ਆ, ਜਿੱਥੇ ਕਿ ਲਾਇਸੈਂਸ ਰੀਨਿਊ ਕੀਤੇ ਜਾਂਦੇ ਆ ਜਾਂ ਹੋਰ ਕੰਮਕਾਜ ਸੰਬੰਧੀ ਕੀਤਾ ਜਾਂਦਾ। ਸੋ ਇਹ ਬਹੁਤ ਸਾਰੇ ਮਹਿਕਮੇ ਪ੍ਰਭਾਵਿਤ ਹੋ ਰਹੇ ਆ। ਇਹਨਾਂ ਚੌਂਤੀ ਹਜ਼ਾਰ ਕਾਮਿਆਂ ਦੇ ਵਿੱਚੋਂ ਪੱਚੀ ਹਜ਼ਾਰ ਤਾਂ ਬਿਲਕੁਲ ਨੰਗੇ ਧੜ ਹੋ ਕੇ ਮੂਹਰੇ ਪਿਕਟ ਲਾਈਨ ਤੇ ਆ ਕੇ ਖੜ੍ਹਾ ਆ, ਬਾਹਰ ਆ ਕੇ ਲੜ ਰਿਹਾ ਆ। ਤੇ ਹੁਣ ਇਹਨਾਂ ਦੀ ਯੂਨੀਅਨ ਨੇ ਆਖਿਆ ਕਿ ਅਸੀਂ ਸਰਕਾਰ ਦਾ ਸੱਦਾ ਪ੍ਰਵਾਨ ਕਰ ਲਿਆ ਆ। ਲਗਾਤਾਰ ਸੱਤ ਹਫ਼ਤੇ ਹੜਤਾਲ ਤੇ ਰਹਿਣ ਤੋਂ ਬਾਅਦ ਇਹ ਮੁਲਾਜ਼ਮਾਂ ਦੀ ਯੂਨੀਅਨ ਸਰਕਾਰ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਹੋ ਰਹੀ ਹੈ, ਪਰ ਉਹਨਾਂ ਨੇ ਨਾਲ ਇਹ ਸ਼ਰਤ ਰੱਖੀ ਹੈ ਕਿ ਗੱਲਬਾਤ ਨਾਨ ਬਾਈਂਡਿੰਗ ਹੋਊਗੀ। ਮਤਲਬ ਇਹ ਗੱਲਬਾਤ ਜਿਹੜੀ ਆ ਉਹਦੇ ਉੱਤੇ ਕੋਈ ਵੀ ਫੈਸਲਾ ਵੋਟ ਦੇ ਨਾਲ ਕਰਾਇਆ ਜਾਊਗਾ, ਇਹ ਨਹੀਂ ਵੀ ਜਿਹੜੇ ਆਗੂ ਆ ਉਹ ਜੋ ਫੈਸਲਾ ਕਰਿਆ ਏ ਉਹ ਮਨਜ਼ੂਰ ਹੋਣਾ ਆ। ਤੇ ਇਸ ਵੇਲੇ ਰੌਲਾ ਜਿਹੜਾ ਮੁੱਖ ਤੌਰ ਦੇ ਉੱਤੇ ਤਨਖਾਹਾਂ ਨੂੰ ਲੈ ਕੇ ਵਾਧੇ ਦਾ ਹੈ ਜੀ। ਜਿਹੜੀ ਯੂਨੀਅਨ ਦੇ ਕਰਮਚਾਰੀ ਆ ਉਹ ਮੰਗ ਕਰ ਰਿਹਾ ਕਿ ਸਾਡੀ ਤਨਖਾਹ ਹਰ ਸਾਲ ਚਾਰ ਫੀਸਦੀ ਵਧਣੀ ਚਾਹੀਦੀ ਹੈ, ਤੇ ਜਦੋਂ ਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਦੋ ਫੀਸਦੀ ਦੇ ਵਾਧੇ ਦੇ ਨਾਲ ਅੱਗੇ ਵਧਣ ਲਈ ਤਿਆਰ ਹਾਂ। ਸੋ ਦੋ ਤੇ ਚਾਰ ਦੇ ਵਿਚਾਲੇ ਤਿੰਨ ਬਣਦਾ ਜੀ, ਰੂਮ ਹੈਗਾ ਆ ਨੈਗੋਸ਼ੀਏਸ਼ਨ ਵਾਸਤੇ। ਉਮੀਦ ਆ ਕਿ ਇਹ ਗੱਲ ਸਿਰੇ ਚੜ੍ਹ ਸਕਦੀ ਆ ਤੇ ਇਹ ਜਿਹੜੀ ਸਟ੍ਰਾਈਕ ਚੱਲ ਰਹੀ ਆ, ਹੜਤਾਲ ਚੱਲ ਰਹੀ ਆ, ਇਹਦਾ ਜਲਦੀ ਅੰਤ ਹੋ ਸਕਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਤਸਕਰੀ ਦੇ ਮਾਮਲੇ ਦੀ, ਜਿਹਦੇ ਵਿੱਚ ਦੋ Punjabi ਫੜੇ ਗਏ ਆ। ਪਿਛਲੇ ਛੇ ਮਹੀਨਿਆਂ ਤੋਂ ਅੰਟਾਰੀਓ ਦੀਆਂ ਏਜੰਸੀਜ਼ ਜਿਹੜੀਆਂ ਆ ਨਾਰਦਰਨ ਅੰਟਾਰੀਓ ਦੇ ਵਿੱਚ ਕੁਝ ਖਾਸ ਟਰੱਕਾਂ ਤੇ ਨਿਗਾਹ ਰੱਖ ਰਹੀਆਂ ਸੀ। ਉਹਨਾਂ ਨੂੰ ਸ਼ੱਕ ਸੀ ਕਿ ਇਹ ਟਰੱਕ ਜਿਹੜੇ ਨੇ ਕੋਕੇਨ ਤਸਕਰੀ ਵਾਸਤੇ ਵਰਤੇ ਜਾ ਰਹੇ ਆ, ਮਤਲਬ ਕਿ ਅਮਰੀਕਾ ਤੋਂ ਡਰੱਗ ਜਿਹੜੀ ਆ Canada ਵਾਲੇ ਪਾਸੇ ਇਹਨਾਂ ਰਾਹੀਂ ਢੋਈ ਜਾ ਰਹੀ ਆ। ਬਹੁਤ ਸਾਰੇ ਲੋਕ ਫੜੇ ਵੀ ਜਾਂਦੇ ਆ। ਸੋ ਇਹ ਜਾਂਚ ਚੱਲ ਰਹੀ ਸੀ, ਪਰ ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ। ਸ਼ੱਕ ਸੀ ਉਹਦੇ ਵਿੱਚ ਕਿ ਡਰੱਗ ਹੋ ਸਕਦੀ ਹੈ, ਪਰ ਉਹਦੇ ਵਿੱਚੋਂ ਬਹੱਤਰ ਹੈਂਡ ਗਨਜ਼ ਯਾਨੀ ਕਿ ਅੱਡ ਅੱਡ ਤਰ੍ਹਾਂ ਦੇ ਪਿਸਤੌਲ ਜਿਹੜੇ ਨੇ ਉਹ ਬਰਾਮਦ ਹੋਏ ਆ। ਸੋ ਇਸ ਮਾਮਲੇ ਦੇ ਵਿੱਚ ਦੋ ਜਣੇ ਜਿਹੜੇ Punjabi ਨੇ ਉਹ ਚਾਰਜ ਕੀਤੇ ਗਏ ਆ। ਇੱਕ ਦਾ ਨਾਮ ਬਲਰਾਜ ਸਿੰਘ ਆ, ਉਹਦੀ ਉਮਰ ਇਕੱਤੀ ਸਾਲ ਦੱਸੀ ਗਈ ਹੈ, ਤੇ ਦੂਜਾ ਕਵਲਵੀਰ ਸਿੰਘ, ਉਹਦੀ ਉਮਰ ਇੱਕੀ ਸਾਲ ਦੱਸੀ ਗਈ ਹੈ। ਸੋ ਬਹੱਤਰ ਇਹਨਾਂ ਦੇ ਕੋਲੋਂ ਹਥਿਆਰ ਬਰਾਮਦ ਹੋਏ ਆ ਤੇ ਬਹੱਤਰ ਹੀ ਚਾਰਜ ਇਹਨਾਂ ਦੇ ਉੱਤੇ ਲਾਏ ਗਏ ਆ। ਹਾਲ ਦੀ ਘੜੀ ਇਹਨਾਂ ਨੂੰ ਪੁਲਿਸ ਹਿਰਾਸਤ ਵਿੱਚ ਰੱਖਿਆ ਹੋਇਆ। ਇਹਨਾਂ ਦੀ ਪੇਸ਼ੀ ਜਿਹੜੀ ਅਦਾਲਤ ਵਿੱਚ ਟੋਰਾਂਟੋ ਦੀ ਚ ਕਰਾਈ ਜਾਣੀ ਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਜ਼ਮਾਨਤ ਦਾ ਫੈਸਲਾ ਜਿਹੜਾ ਆ ਕਿਸੇ ਪਾਸੇ ਲੱਗਣਾ ਆ। ਸੋ ਪੁਲਿਸ ਇਹ ਕਹਿ ਰਹੀ ਆ ਕਿ ਇਨਵੈਸਟੀਗੇਸ਼ਨ ਹਾਲੇ ਵੀ ਜਾਰੀ ਆ ਅਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਕੰਮ ਕਰਦੇ ਆ ਉਹ ਫੜੇ ਜਾਣਗੇ। ਜਿਹੜੀਆਂ ਫੜੀਆਂ ਗਈਆਂ ਹੈਂਡਗਨਸ ਨੇ ਅਮਰੀਕਾ ਦੀਆਂ ਬਣੀਆਂ ਆ ਤੇ ਉੱਥੋਂ ਇਹ ਟਰੈਕਟਰ ਟ੍ਰੇਲਰ ਦੇ ਵਿੱਚ ਰੱਖ ਕੇ Canada ਦੇ ਵਿੱਚ ਲਿਆ ਕੇ ਵੇਚੀਆਂ ਜਾਂਦੀਆਂ ਸੀਗੀਆਂ। ਅਕਸਰ ਲੋਕ ਸੋਚਦੇ ਆ ਵੀ ਜਿਹੜੀਆਂ ਗੋਲੀਆਂ ਚੱਲ ਰਹੀਆਂ ਰੋਜ਼ ਵੀ ਇਹਨਾਂ ਵਾਸਤੇ ਹਥਿਆਰ ਕਿੱਥੋਂ ਆਉਂਦੇ ਆ। ਉਹ ਹਥਿਆਰ ਇਸੇ ਤਰੀਕੇ ਦੇ ਨਾਲ ਹੀ ਆਉਂਦੇ ਆ। Canada ਦੇ ਵਿੱਚ ਦੋ ਨੰਬਰ ਦਾ ਹਥਿਆਰ ਬਹੁਤ ਆ ਗਿਆ ਆ। ਇਹ ਅਮਰੀਕਾ ਦੇ ਬਣੇ ਹੋਏ ਹਥਿਆਰ ਜਿਹੜੇ ਕਿਸੇ ਤਰੀਕੇ ਦੇ ਨਾਲ ਫੈਕਟਰੀਆਂ ਵਿੱਚੋਂ ਬਾਹਰ ਕੱਢ ਕੇ Canada ਦੇ ਵਿੱਚ ਸਮਗਲ ਕੀਤੇ ਜਾਂਦੇ ਆ, ਨਾਲ ਕਾਰਤੂਸ ਗੋਲੀਆਂ ਜਿਹੜੀਆਂ ਨਾਲ ਸਮਗਲ ਕੀਤੀਆਂ ਜਾਂਦੀਆਂ। ਇਸੇ ਕਰਕੇ ਹੀ ਆ ਕਿ ਹਰੇਕ ਹੀ ਜਿਹੜਾ ਬੰਦਾ ਆ ਉਹ ਇਲੀਗਲ ਹਥਿਆਰ ਲਈ ਫਿਰਦਾ ਆ ਤੇ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੂੰ ਫੜਨਾ ਔਖਾ ਹੋ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਹਥਿਆਰ ਇੱਧਰ ਮਿਲਣ ਲੱਗ ਪਏ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਫਰੇਜ਼ਰ ਹੈਲਥ ਮਹਿਕਮੇ ਦੀ। ਫਰੇਜ਼ਰ ਹੈਲਥ ਮਹਿਕਮਾ ਜਿਹੜਾ ਦਰਿਆ ਦਾ ਇੱਧਰਲਾ ਪਾਸਾ ਫਰੇਜ਼ਰ ਦਾ ਆ, ਸਰੀ ਵਾਲਾ ਪਾਸਾ, ਸਰੀ ਡੈਲਟਾ ਲੈਂਗਲੀ ਆਪਾਂ ਜਿਹ 'ਚ ਕਹਿ ਸਕਦੇ ਹਾਂ, ਉਹਨਾਂ ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ ਕਿ ਸਾਡੇ ਕੋਲ ਸ਼ਿਕਾਇਤ ਪੁੱਜੀ ਆ ਕਿ ਬਹੁਤ ਸਾਰੇ ਲੋਕ ਗਲਤ ਤਰੀਕੇ ਨਾਲ ਭੋਜਨ ਬਣਾ ਕੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਆ। ਕਹਿੰਦੇ ਸਾਡੇ ਕੋਲ ਸ਼ਿਕਾਇਤਾਂ ਪਹੁੰਚੀਆਂ ਕਿ ਬਹੁਤ ਸਾਰੇ ਲੋਕ ਘਰਾਂ ਦੇ ਗਰਾਜਾਂ ਦੇ ਵਿੱਚ, ਟਾਊਨ ਹਾਊਸਸ ਦੇ ਗਰਾਜਾਂ ਵਿੱਚ, ਇੱਥੋਂ ਤੱਕ ਕਿ ਅਪਾਰਟਮੈਂਟਾਂ ਦੇ ਵਿੱਚ ਵੀ ਖਾਣਾ ਬਣਾ ਕੇ ਟਿਫਨ ਸਰਵਿਸ, ਕੇਟਰਿੰਗ ਸਰਵਿਸ ਅਤੇ ਜਾਂ ਟੇਕ ਆਊਟ ਚਲਾ ਰਹੇ ਆ। ਉਹ ਕਹਿੰਦੇ ਵੀ ਜਦੋਂ ਵੀ ਅਸੀਂ ਕੋਈ ਰੈਸਟੋਰੈਂਟ ਨੂੰ ਲਾਇਸੈਂਸ ਦਿੰਦੇ ਹਾਂ ਜਾਂ ਕੋਈ ਖਾਣ ਵਾਲੀ ਫੈਸਿਲਿਟੀ ਆ, ਕੋਈ ਬੈਂਕਟ ਹਾਲ ਆ ਜਾਂ ਕੋਈ ਪੱਬ ਆ, ਤਾਂ ਉਹਦੇ ਵਿੱਚ ਅਸੀਂ ਇਸ ਗੱਲ ਦਾ ਖਿਆਲ ਰੱਖਦੇ ਹਾਂ ਕਿ ਉੱਥੇ ਖਾਣ ਪੀਣ ਦੇ ਲਈ ਸਫਾਈ ਹੈਗੀ ਹੈ, ਜਿੱਥੇ ਖਾਣਾ ਬਣਦਾ ਆ ਉੱਥੇ ਪ੍ਰੋਪਰ ਹੱਥ ਧੋਣ ਦਾ ਅਤੇ ਹੋਰ ਸਫਾਈ ਦਾ ਖਿਆਲ ਹੈਗਾ ਆ। ਉਸ ਤੋਂ ਬਾਅਦ ਅਸੀਂ ਲਗਾਤਾਰ ਛਾਪੇ ਵੀ ਮਾਰਦੇ ਰਹਿੰਦੇ ਹਾਂ। ਪਰ ਜਿਹੜੇ ਲੋਕ ਘਰਾਂ ਦੇ ਵਿੱਚ ਖਾਣਾ ਬਣਾ ਕੇ ਗਾਂਹ ਫਿਰ ਟਿਫਨ ਸਰਵਿਸ, ਕੇਟਰਿੰਗ ਸਰਵਿਸ ਕਰਦੇ ਆ ਜਾਂ ਖਾਣਾ ਬਣਾ ਕੇ ਵੇਚਦੇ ਆ, ਉਹ ਕਹਿੰਦੇ ਗੈਰ ਕਾਨੂੰਨੀ ਆ, ਕਿਉਂਕਿ ਸਾਡੀ ਪਹੁੰਚ ਨਹੀਂ ਉੱਥੇ ਤੱਕ ਹੁੰਦੀ ਅਤੇ ਨਾ ਉਹ ਲਾਇਸੈਂਸ ਲੈਂਦੇ ਆ। ਅਤੇ ਇਹ ਕੰਮ ਬਹੁਤ ਵੱਡੀ ਪੱਧਰ 'ਤੇ ਉਹ ਕਹਿੰਦੇ ਚੱਲ ਰਿਹਾ ਆ। ਹਾਲਾਂਕਿ ਕੰਮ ਚੱਲਦੇ ਨੂੰ ਦਸ ਸਾਲ ਹੋ ਗਏ ਆ, ਪਰ ਸ਼ਾਇਦ ਫਰੇਜ਼ਰ ਹੈਲਥ ਮਹਿਕਮੇ ਦੀ ਜਾਗ ਹੁਣ ਖੁੱਲ੍ਹੀ ਆ, ਕਿਉਂਕਿ ਬਹੁਤ ਲੰਮੇ ਅਰਸੇ ਤੋਂ ਹੀ ਇਹ ਕੰਮ ਜਿਹੜਾ ਇੱਦਾਂ ਚੱਲਦਾ ਆ ਅਤੇ ਰੈਸਟੋਰੈਂਟਾਂ ਵਾਲੇ ਕੰਪਲੇਂਟਸ ਵੀ ਪਹਿਲਾਂ ਬਹੁਤ ਕਰ ਚੁੱਕੇ ਆ, ਪਰ ਹੁਣ ਫਾਈਨਲੀ ਫਰੇਜ਼ਰ ਹੈਲਥ ਨੂੰ ਪਤਾ ਲੱਗਾ ਕਿ ਇਹ ਇਲੀਗਲ ਫੂਡ ਆਪਰੇਸ਼ਨਸ ਜਿਹੜੇ ਨੇ ਇਸ ਇਲਾਕੇ ਵਿੱਚ ਚੱਲ ਰਹੇ ਆ। ਸੋ ਉਹਨਾਂ ਨੇ ਲੋਕਾਂ ਨੂੰ ਚੇਤਾਵਨੀ ਇਹ ਦਿੱਤੀ ਹੈ ਕਿ ਜਦੋਂ ਅਸੀਂ ਜਾ ਕੇ ਚੈੱਕ ਨਹੀਂ ਕਰ ਸਕਦੇ, ਆਪਣੇ ਜਿਹੜੇ ਰੂਲ ਨੇ ਉਹ ਉੱਥੇ ਲਾਗੂ ਨਹੀਂ ਕਰ ਸਕਦੇ, ਤਾਂ ਬਹੁਤ ਸਾਰੇ ਲੋਕ ਜਿਹੜੇ ਆ ਗੰਦਾ ਖਾਣਾ ਜਾਂ ਗੰਦੀ ਥਾਂ ਦੇ ਉੱਤੇ ਬਣਾਇਆ ਹੋਇਆ ਖਾਣਾ ਤੁਹਾਨੂੰ ਪਰੋਸ ਸਕਦੇ ਆ, ਜਿਹਦੇ ਕਰਕੇ ਤੁਹਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ। ਇਸ ਕਰਕੇ ਇਹਨਾਂ ਤੋਂ ਬਚੋ। ਸੋ ਜੇਕਰ ਤੁਸੀਂ ਚਾਹੁੰਦੇ ਆ ਕਿ ਤੁਸੀਂ ਬਿਮਾਰ ਨਾ ਹੋ ਤਾਂ ਉਹਨਾਂ ਹੀ ਥਾਵਾਂ ਤੋਂ ਖਾਣਾ ਖਾਧਾ ਜਾਵੇ ਜਿਹੜੀਆਂ ਕਿ ਮਨਜ਼ੂਰਸ਼ੁਦਾ ਨੇ, ਉਹਨਾਂ ਦੇ ਕੋਲ ਬਕਾਇਦਾ ਲਾਇਸੈਂਸ ਨੇ, ਉਹਨਾਂ ਦੀ ਸਾਫ਼ ਸਫਾਈ ਜਿਹੜੀ ਆ ਉਹਨਾਂ ਦੀ ਬਕਾਇਦਾ ਚੈਕਿੰਗ ਹੁੰਦੀ ਆ। ਅਤੇ ਇਸ ਕਰਕੇ ਉਹ ਕਹਿੰਦੇ ਵੀ ਇਹੋ ਜਿਹੀਆਂ ਥਾਵਾਂ ਤੋਂ ਖਾਣਾ ਨਾ ਖਾਇਆ ਜਾਵੇ ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈਗਾ। ਸੋ ਫਰੇਜ਼ਰ ਹੈਲਥ ਵੱਲੋਂ ਉਹਨਾਂ ਦੀ ਵੈਬਸਾਈਟ ਦੇ ਉੱਤੇ ਇੱਕ ਸੂਚੀ ਪਾਈ ਹੋਈ ਆ, ਉਹਦੇ ਵਿੱਚ ਸਾਰੇ ਰੈਸਟੋਰੈਂਟਸ ਦੀ ਜਾਂ ਜਿੱਥੇ ਜਿੱਥੇ ਵੀ ਖਾਣਾ ਮਿਲਦਾ ਆ ਉਹਦੀ ਇੱਕ ਲਿਸਟ ਆ, ਜਿੱਥੇ ਉਹ ਚੈਕਿੰਗ ਕਰਦੇ ਆ, ਛਾਪੇ ਮਾਰਦੇ ਆ। ਜੇਕਰ ਕੋਈ ਉੱਥੇ ਕਮੀ ਫੜੀ ਜਾਂਦੀ ਆ, ਲੱਗਦਾ ਕਿ ਇੱਥੇ ਸਫਾਈ ਨਹੀਂ ਆ, ਤੇ ਬਕਾਇਦਾ ਉਸ ਰੈਸਟੋਰੈਂਟ ਦਾ ਉਹਦਾ ਨਾਂ ਲੈ ਕੇ ਉੱਥੇ ਉਹ ਪਾਇਆ ਹੁੰਦਾ ਵੀ ਇੱਥੋਂ ਆਹ ਚੀਜ਼ ਗਲਤੀ ਜਿਹੜੀ ਆ ਕੀਤੀ ਫੜੀ ਗਈ ਆ। ਕਈ ਵਾਰੀ ਦੁਕਾਨਾਂ ਬੰਦ ਵੀ ਕਰਾਈਆਂ ਜਾਂਦੀਆਂ। ਸੋ ਕੁੱਲ ਮਿਲਾ ਕੇ ਉਹਨਾਂ ਨੇ ਚੰਗਾ ਖਾਣ ਦੀ ਗੱਲ ਆਖੀ ਹੈ ਤਾਂ ਕਿ ਲੋਕ ਬਿਮਾਰ ਘੱਟ ਹੋਣ ਅਤੇ ਸਿਹਤ ਸਿਸਟਮ ਦੇ ਉੱਤੇ ਬੋਝ ਨਾ ਵਧੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ, ਤਾਂ Punjab ਦੇ ਵਿੱਚ ਜਿਹੜੇ Punjab ਪੁਲਿਸ ਦੇ ਵੱਡੇ ਬੁੱਚੜ ਪੁਲਿਸ ਅਧਿਕਾਰੀ ਹੋਏ ਆ, ਜਿਨ੍ਹਾਂ ਨੇ Punjab ਦੇ ਵਿੱਚ ਸਿੱਖ ਨੌਜਵਾਨੀ ਦਾ ਬੜਾ ਘਾਣ ਕੀਤਾ, ਤੇ ਉਹਨਾਂ ਦੇ ਵਿੱਚ ਇੱਕ ਮੋਹਰੀ ਨਾਂ ਜਿਹੜਾ ਉਹ ਮੁਹੰਮਦ ਮੁਸਤਫਾ ਦਾ ਆਉਂਦਾ ਆ। ਅਤੇ ਮੁਹੰਮਦ ਮੁਸਤਫਾ ਪਰਿਵਾਰ ਬਾਰੇ ਖਬਰਾਂ ਅੱਜ ਇਹ ਆ ਰਹੀਆਂ ਕਿ ਉਹਨਾਂ ਦਾ ਬੇਟਾ ਪੈਂਤੀਆਂ ਸਾਲਾਂ ਦਾ ਅਕੀਲ ਅਖਤਰ, ਜੋ ਕਿ ਪੇਸ਼ੇ ਵਜੋਂ ਵਕੀਲ ਸੀਗਾ, Punjab ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਦਾ ਨਾਮ ਬੇਸ਼ੱਕ ਦਰਜ ਹੈ, ਪਰ ਵਕਾਲਤ ਬਹੁਤੀ ਨਹੀਂ ਕੀਤੀ।
ਉਹਦੀ ਸੰਭਾਵੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਆ। ਉਹਨੇ ਕੋਈ ਦਵਾਈ ਜਿਹੜੀ ਆ ਜ਼ਿਆਦਾ ਪੀ ਲਈ ਆ, ਜਿਸ ਤੋਂ ਬਾਅਦ ਉਹਦੀ ਲਾਸ਼ ਲੱਭੀ ਆ ਪੰਚਕੂਲਾ ਦੇ ਵਿੱਚ, ਹਰਿਆਣਾ ਦਾ ਸ਼ਹਿਰ ਪੰਚਕੂਲਾ, ਉੱਥੇ ਉਹ ਰਹਿ ਰਿਹਾ ਸੀਗਾ। ਉਹਦੀ ਪਤਨੀ, ਪਿੱਛੇ ਇੱਕ ਬੇਟਾ ਤੇ ਬੇਟੀ ਉਹ ਛੱਡ ਗਿਆ ਆ। ਸੋ ਮੁਹੰਮਦ ਮੁਸਤਫਾ Punjab ਪੁਲਿਸ ਦਾ ਇੱਕ ਬੁੱਚੜ ਪੁਲਿਸ ਅਧਿਕਾਰੀ ਰਿਹਾ ਤੇ ਦੂਜੇ ਪਾਸੇ ਸ਼ਕੀਲ ਅਖਤਰ ਦੀ ਮਾਂ ਯਾਨੀ ਕਿ ਮੁਹੰਮਦ ਮੁਸਤਫਾ ਦੀ ਘਰਵਾਲੀ ਕਾਂਗਰਸ ਦੀ ਸਾਬਕਾ ਮੰਤਰੀ ਰਹੀ ਆ ਰਜ਼ੀਆ ਸੁਲਤਾਨਾ। ਸੋ ਇਹ ਬਾਰੇ ਬਹੁਤ ਕੁਝ ਹੁਣ ਗੱਲਾਂ ਬਾਤਾਂ ਚੱਲ ਰਹੀਆਂ ਆ। ਕੁਝ ਦਿਨ ਪਹਿਲਾਂ ਇੱਕ ਬੰਦੇ ਨੇ ਵੀਡੀਓ ਜਿਹੜੀ ਸੋਸ਼ਲ ਮੀਡੀਆ 'ਤੇ ਸ਼ੇਅਰ ਕੀਤੀ ਸੀਗੀ, ਜਿਹਦੇ ਵਿੱਚ ਉਹ ਇਹ ਕਹਿ ਰਿਹਾ ਕਿ ਮੈਂ ਮੁਸਤਫਾ ਪਰਿਵਾਰ ਦਾ ਬੇਟਾ ਆ, ਮੁਹੰਮਦ ਮੁਸਤਫਾ ਦਾ ਬੇਟਾ ਆ, ਤੇ ਉਹਦੇ ਵਿੱਚ ਬਹੁਤ ਹੀ ਗੰਭੀਰ ਦੋਸ਼ ਉਹਨਾਂ ਨੇ ਆਪਣੇ ਪਿਤਾ ਦੇ ਉੱਤੇ ਪਰਿਵਾਰ ਸੰਬੰਧੀ ਲਾਏ ਸੀਗੇ ਅਤੇ ਇਹ ਸ਼ੰਕਾ ਵੀ ਪ੍ਰਗਟਾਇਆ ਸੀਗਾ ਕਿ ਉਹਨਾਂ ਨੂੰ ਸਾਈਡਲਾਈਨ ਕਰਨ ਵਾਸਤੇ ਮਰਵਾਇਆ ਜਾ ਸਕਦਾ ਆ। ਸੋ ਜਦੋਂ ਹੁਣ ਇਹ ਖਬਰਾਂ ਬਾਹਰ ਆ ਗਈਆਂ ਮੌਤ ਦੀਆਂ, ਤਾਂ ਹੁਣ ਚਾਹੀਦਾ ਤਾਂ ਇਹੀ ਹੈ ਕਿ ਸਰਕਾਰ, ਪੁਲਿਸ ਇਸ ਮਾਮਲੇ ਦੀ ਜਾਂਚ ਕਰੇ, ਪਰ ਜਿਸ ਹਿਸਾਬ ਦਾ ਰੁਤਬਾ ਆ ਮੁਹੰਮਦ ਮੁਸਤਫਾ ਦਾ, ਲੱਗਦਾ ਨਹੀਂ ਕਿ ਗੱਲ ਉੱਧਰ ਨੂੰ ਜਾਊਗੀ। ਸੋ ਗੱਲ ਜਦੋਂ ਆਪਾਂ ਕਰਦੇ ਹਾਂ ਅਕੀਲ ਵਰਗੇ ਨੌਜਵਾਨਾਂ ਦੀ, ਤਾਂ ਉਹ ਸਿੱਖ ਨੌਜਵਾਨ ਮੂਹਰੇ ਆ ਜਾਂਦੇ ਆ ਜਿਨ੍ਹਾਂ ਨੂੰ ਇਹਦੇ ਬਾਪ ਮੁਹੰਮਦ ਮੁਸਤਫਾ ਨੇ ਖਾੜਕੂਵਾਦ ਦੇ ਦੌਰ ਦੇ ਦੌਰਾਨ ਕੋਹ ਕੋਹ ਕੇ ਥਾਣਿਆਂ ਦੇ ਵਿੱਚ ਸ਼ਹੀਦ ਕੀਤਾ, ਜਾਂ ਫਿਰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਤੇ ਜਾਂ ਫਿਰ ਆਪਣੀਆਂ ਕੈਟਾਂ ਦੇ ਕੋਲੋਂ ਜਿਹੜਾ ਗੋਲੀਆਂ ਮਰਵਾ ਦਿੱਤੀਆਂ। ਸੋ ਮਾਝੇ ਦੇ ਪਿੰਡਾਂ ਦੇ ਵਿੱਚ ਮੁਹੰਮਦ ਮੁਸਤਫਾ ਦਾ ਨਾਂ ਜਿਹੜਾ ਆ ਉਹ ਬਹੁਤ ਲੋਕ ਜਾਣਦੇ ਆ, ਕਿਉਂਕਿ ਇਹਨੇ ਬੜੇ ਸਮੂਹਿਕ ਕਤਲੇਆਮ ਉੱਥੇ ਕੀਤੇ ਆ। ਕਈਆਂ ਪਿੰਡਾਂ ਦੇ ਵਿੱਚ ਤਾਂ ਪੰਦਰਾਂ ਪੰਦਰਾਂ ਸਤਾਈ ਸਤਾਈ ਜਿਹੜੇ ਆ ਉਹ ਜਣੇ ਵੀ ਇਹਨੇ ਮਰਵਾਏ ਆ ਕਾਲੀਆਂ ਬਿੱਲੀਆਂ ਕੋਲੋਂ ਜਾਂ ਮੁੰਡੇ ਚੱਕ ਚੱਕ ਕੇ ਮਰਵਾਏ ਆ। ਸੋ ਜਿਹੜਾ ਇਹਦਾ ਲੜਕਾ ਸੀਗਾ ਅਕੀਲ ਅਖਤਰ, ਇਹਦੇ ਬਾਰੇ ਕਦੀ ਕੋਈ ਚੰਗਾ ਮਾੜਾ ਨਹੀਂ ਸੁਣਿਆ। ਪਰਮਾਤਮਾ ਕਰੇ ਇਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਸੋ ਇਹਦੀ ਵਿਛੜੀ ਜਿਹੜੀ ਰੂਹ ਆ ਉਹਨੂੰ ਭਟਕਣਾ ਤੋਂ ਬਚਾਵੇ। ਪਰ ਮੁਹੰਮਦ ਮੁਸਤਫਾ ਬਾਰੇ ਅੱਜ ਲੋਕ ਇਹੀ ਗੱਲਾਂ ਕਰ ਰਹੇ ਆ ਕਿ ਲੇਖਾ ਜੋਖਾ ਜਿਹੜਾ ਉਹ ਇੱਥੇ ਹੁੰਦਾ ਆ, ਕਰਨਾ ਜਿਹੜਾ ਭਰਨਾ ਉਹ ਇੱਥੇ ਹੀ ਪੈਂਦਾ ਆ। ਸੋ ਬਾਪ ਦੀ ਕੀਤੀ ਜਿਹੜੀ ਆ ਉਹ ਬੇਟੇ ਨੂੰ ਕਈ ਵਾਰੀ ਭਰਨੀ ਪੈ ਜਾਂਦੀ ਆ। ਸੋ ਇਸੇ ਕਰਕੇ ਜਿਹੜਾ ਕਿਹਾ ਜਾਂਦਾ ਜੀ ਵੀ ਕਿਸੇ ਨਾਲ ਵਧੀਕੀ ਕਰਨ ਲੱਗਿਆਂ ਸਾਨੂੰ ਸਭ ਨੂੰ ਪਰਮਾਤਮਾ ਤੋਂ ਡਰਨਾ ਚਾਹੀਦਾ। ਪਰ ਸਮੱਸਿਆ ਇਹ ਹੈ ਕਿ ਜਦੋਂ ਪਾਵਰ ਤੁਹਾਡੇ ਕੋਲੇ ਹੁੰਦੀ ਆ, ਤੁਸੀਂ ਸਾਰਾ ਕੁਝ ਭੁੱਲ ਜਾਂਦੇ ਆ। ਜਦੋਂ ਕਾਂਗਰਸ ਦੇ ਕੋਲ ਪਾਵਰ ਸੀਗੀ ਤਾਂ ਉਹਨਾਂ ਨੇ Punjab ਦੇ ਵਿੱਚ ਜਵਾਨੀ ਦਾ ਘਾਣ ਜਿਹੜਾ ਕੀਤਾ। ਹੁਣ ਭਾਜਪਾ ਦੇ ਕੋਲ ਪਾਵਰ ਆ, ਉਹੀ ਕੁਛ ਉਹ ਕਰ ਰਹੀ ਆ। ਜਦੋਂ ਅਕਾਲੀਆਂ ਦੇ ਕੋਲ ਪਾਵਰ ਸੀਗੀ ਤਾਂ ਉਹਨਾਂ ਨੇ ਬੇਅਦਬੀ ਕਾਂਡ ਵਗੈਰਾ ਜਿਹੜੇ ਆ ਦੇਖ ਲਓ ਵੀ ਕਿਵੇਂ ਨਜਿੱਠੇ ਹੈਗੇ ਆ ਉਸ ਵੇਲੇ, ਬੰਦਿਆਂ ਨੂੰ ਬੰਦਿਆਂ ਨਹੀਂ ਸਮਝਿਆ, ਗੁਰੂ ਗ੍ਰੰਥ ਸਾਹਿਬ ਦੀ ਅਦਬੀ ਜਿਹੜਾ ਭੁੱਲ ਗਿਆ ਉਸ ਵੇਲੇ। ਤੇ ਹੁਣ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਹੋਣੀ ਆ, ਇਹ ਕਹਿੰਦੇ ਹੁੰਦੇ ਸੀ ਵੀ ਅਸੀਂ ਆਮ ਆਦਮੀ ਪਾਰਟੀ ਸਰਕਾਰ ਲਿਆਉਣੀ ਆ। ਉਹ ਪਹਿਲੇ ਜਿਹੜੇ ਆ ਕਾਂਗਰਸ ਅਕਾਲੀ ਭਾਜਪਾ ਵਾਲੇ ਤੁਹਾਨੂੰ ਤੰਗ ਬਹੁਤ ਕੀਤਾ, ਅਸੀਂ ਜਿਹੜਾ ਤੁਹਾਨੂੰ ਵਧੀਆ ਰਾਜ ਦੇਵਾਂਗੇ। ਤੇ ਜਿੰਨਾ ਇਹਨਾਂ ਨੇ ਤੰਗ ਕਰ ਦਿੱਤਾ ਲੋਕਾਂ ਨੂੰ, ਲੋਕੀ ਕੰਨਾਂ ਨੂੰ ਹੱਥ ਲਾ ਰਹੇ ਵੀ ਤੌਬਾ ਹੋ ਗਈ ਵੀ ਇਹਦੇ ਨਾਲੋਂ ਤਾਂ ਪਹਿਲੇ ਹੀ ਚੰਗੇ ਸੀਗੇ। ਸੋ ਕੁੱਲ ਮਿਲਾ ਕੇ ਜਦੋਂ ਬੰਦਾ ਤਾਕਤ ਦੇ ਨਸ਼ੇ ਵਿੱਚ ਹੁੰਦਾ ਭੁੱਲ ਜਾਂਦਾ ਆ, ਧੱਕੇ ਕਰਦਾ ਆ, ਵਧੀਕੀਆਂ ਕਰਦਾ ਆ, ਪਰ ਉਹ ਕਿਤੇ ਨਾ ਕਿਤੇ ਭਰਨੀਆਂ ਜ਼ਰੂਰ ਪੈਂਦੀਆਂ ਜੀ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੀ, Punjab ਦੀ ਜਾਇਦਾਦ ਦੀ, ਤਾਂ Punjab ਦੀ ਸਰਕਾਰ ਨੇ Punjab ਦੀਆਂ ਜਾਇਦਾਦਾਂ ਲੁੱਟਣ ਵਾਸਤੇ, ਵੇਚਣ ਵਾਸਤੇ ਕਈ ਸਕੀਮਾਂ ਬਣਾਈਆਂ, ਪਰ ਦਾਅ ਨਹੀਂ ਲੱਗ ਰਿਹਾ। ਸੋ ਕੇਜਰੀਵਾਲ ਨੇ ਜਦੋਂ ਸਰਕਾਰ ਬਣਾਉਣੀ ਸੀ ਤਾਂ ਦਾਅਵਾ ਉਹਨੇ ਇਹ ਕੀਤਾ ਸੀਗਾ ਕਿ ਦੇਖੋ ਜੀ, ਅਸੀਂ ਤਾਂ ਪੜ੍ਹੇ ਲਿਖੇ ਲੋਕ ਹਾਂ, ਮੁਲਕ ਚਲਾਉਣ ਵਾਲੇ ਲੋਕ ਹਾਂ, ਅਕਾਊਂਟੈਂਟ ਸਾਡੀਆਂ ਸਰਕਾਰਾਂ ਦੇ ਵਿੱਚ ਬੈਠੇ ਆ, ਅਤੇ ਅਸੀਂ ਮਾਈਨਿੰਗ ਅਤੇ ਭ੍ਰਿਸ਼ਟਾਚਾਰ ਰੋਕ ਕੇ ਹੀ Punjab ਦੇ ਵਿੱਚ ਚੁਰੰਜਾ ਹਜ਼ਾਰ ਕਰੋੜ ਰੁਪਈਆ ਬਚਾ ਲਿਆ ਕਰਨਾ ਆ ਅਤੇ Punjab ਦੇ ਲਹਿਰੇ ਬਹਿਰੇ ਹੋ ਜਾਣੇ ਆ। ਅਤੇ ਹਾਲਾਤ ਇਹ ਬਣ ਗਏ ਆ ਕਿ Punjab ਦੇ ਵਿੱਚ ਇਹਨਾਂ ਪੰਜਾਂ ਸਾਲਾਂ 'ਚ ਆਮ ਆਦਮੀ ਪਾਰਟੀ ਦੇ ਰਾਜ 'ਚ ਜਿਹੜਾ ਕਰਜ਼ਾ ਸੀਗਾ ਉਹ ਤਕਰੀਬਨ ਢਾਈ ਲੱਖ ਕਰੋੜ ਤੋਂ ਵੱਧ ਕੇ ਪੰਜ ਲੱਖ ਕਰੋੜ ਹੋਣ ਲੱਗਾ ਆ। ਸੋ ਇੱਕ ਆਪਣੇ ਆਪ ਦੇ ਵਿੱਚ ਰਿਕਾਰਡ ਆ ਕਿ ਪਿਛਲਿਆਂ ਪੰਜਾਂ ਸਾਲਾਂ ਦੇ ਵਿੱਚ ਹੀ ਚਾਰ ਸਾਲ ਲੰਘ ਚੁੱਕੇ ਆ, ਇੱਕ ਸਾਲ ਅਜੇ ਲੰਘਣਾ ਆ, ਇਹਨਾਂ ਨੇ ਆਪਣੇ ਰਾਜ ਵਿੱਚ Punjab ਦਾ ਕਰਜ਼ਾ ਦੁੱਗਣਾ ਕਰ ਦੇਣਾ ਆ, ਅਤੇ ਉਹ ਵੀ ਢਾਈ ਲੱਖ ਕਰੋੜ ਬਹੁਤ ਜ਼ਿਆਦਾ ਰਕਮ ਹੁੰਦੀ ਆ। ਸੋ ਹੁਣ ਇਹਨਾਂ ਨੇ ਕਈ ਵਾਅਦੇ ਕੀਤੇ ਹੋਏ ਆ, ਜਿਹਨਾਂ ਵਿੱਚੋਂ ਪ੍ਰਮੁੱਖ ਵਾਅਦਾ ਇਹ ਹੈ ਕਿ ਅਸੀਂ Punjab ਦੀਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦਿਆ ਕਰਾਂਗੇ। ਚਾਰ ਸਾਲ ਲੰਘ ਚੁੱਕੇ ਆ ਤਕਰੀਬਨ, ਵਾਅਦਾ ਹਜੇ ਪੂਰਾ ਨਹੀਂ ਹੋਇਆ। ਸੋ ਚੋਣਾਂ ਤੋਂ ਪਹਿਲਾਂ ਪਹਿਲਾਂ ਉਹ ਵਾਅਦਾ ਪੂਰਾ ਕਰਨ ਦੇ ਵਾਸਤੇ ਪੈਸੇ ਇਕੱਠੇ ਕਰਨ ਲਈ ਅੱਡ ਅੱਡ ਸਕੀਮਾਂ ਲਾਉਂਦੇ ਆ। ਕਦੀ ਵੱਡੇ ਬੰਦਿਆਂ ਨੂੰ ਟਿਕਟਾਂ ਵੇਚੀਆਂ ਜਾਂਦੀਆਂ ਵੀ ਸ਼ਾਇਦ ਉੱਧਰੋਂ ਕਿਸੇ ਪਾਸਿਓਂ ਹੱਥ ਪੈ ਜਾਊਗਾ, ਕਦੀ ਲੈਂਡ ਪੂਲਿੰਗ ਦੀ ਸਕੀਮ ਲੈ ਕੇ ਆਂਦੀ ਜਾਂਦੀ ਆ ਵੀ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਪੂਲ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਐਕਵਾਇਰ ਕਰਕੇ ਪਲਾਟ ਕੱਟ ਕੇ ਪੈਸੇ ਬਣਾਵਾਂਗੇ। ਉਹਦਾ ਵਿਰੋਧ ਬਹੁਤ ਹੋਇਆ, ਉਹ ਸਕੀਮ ਵਾਪਸ ਲੈਣੀ ਪਈ ਆ। ਅਤੇ ਫਿਰ ਜਿਹੜਾ ਜਿਵੇਂ ਅਮਲੀ ਹੁੰਦਾ ਵੀ ਉਹ ਐਂਡ ਦੇ ਉੱਤੇ ਆਪਣੇ ਘਰ ਦੇ ਭਾਂਡੇ ਵੇਚਦਾ ਹੁੰਦਾ। ਸੋ ਭਗਵੰਤ ਮਾਨ ਹੋਣੀ ਹੁਣ ਉਸ ਦੌਰ ਦੇ ਵਿੱਚ ਗੁਜ਼ਰਨ ਲੱਗੇ ਆ ਅਤੇ Punjab ਦੀਆਂ ਜ਼ਮੀਨਾਂ ਨੂੰ ਟੱਕ ਲਾ ਲਿਆ ਆ। Punjab ਦੇ ਸਰਕਾਰੀ ਮਹਿਕਮੇ ਜਿਵੇਂ ਕਿ ਮੰਡੀ ਬੋਰਡ ਆ, ਮਾਰਕੀਟ ਕਮੇਟੀਆਂ ਆ, ਉਹਨਾਂ ਦੀਆਂ ਜ਼ਮੀਨਾਂ ਵੇਚਣ ਵਾਸਤੇ ਬਕਾਇਦਾ ਟੈਂਡਰ ਜਿਹੜੇ ਆ ਉਹ ਕੱਢੇ ਜਾ ਰਹੇ ਆ, ਇਸ਼ਤਿਹਾਰ ਦਿੱਤੇ ਜਾ ਰਹੇ ਆ। ਸੋ Punjab ਦੀਆਂ ਕਾਰਪੋਰੇਸ਼ਨਾਂ ਦੀ ਜ਼ਮੀਨ ਵੇਚ ਕੇ ਆਮ ਆਦਮੀ ਪਾਰਟੀ ਚਾਹੁੰਦੀ ਆ ਕਿ ਕਿਸੇ ਤਰੀਕੇ ਪੈਸੇ ਇਕੱਠੇ ਕਰ ਲਈਏ ਤਾਂ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਕੀਤੇ ਵਾਅਦੇ ਪੂਰੇ ਹੋ ਸਕਣ, ਤਾਂ ਕਿ ਮੁੜ ਕੇ ਲੋਕਾਂ ਦੇ ਵਿੱਚ ਵੋਟਾਂ ਮੰਗਣ ਵਾਸਤੇ ਜਾਣ ਜੋਗੇ ਹੋ ਜਾਈਏ। ਸੋ ਜਿਹੜੀ ਮੰਡੀ ਬੋਰਡ ਆ ਜਾਂ ਮਾਰਕੀਟ ਕਮੇਟੀਆਂ ਦੀ ਜ਼ਮੀਨ ਆ, ਉਹ Punjab ਦੇ ਲੋਕਾਂ ਦੀ ਜ਼ਮੀਨ ਆ, ਉਹ Punjab ਦਾ ਸਰਮਾਇਆ ਆ। ਇਹਨੂੰ ਵੇਚਣਾ ਜਿਹੜਾ ਸਰਾਸਰ ਗਲਤ ਆ, ਕਿਉਂਕਿ Punjab ਦੀ ਧਰਤੀ ਕਿਸੇ ਪਾਰਟੀ ਦੀ ਜਾਂ ਕਿਸੇ ਲੀਡਰ ਦੀ ਨਿੱਜੀ ਜਾਇਦਾਦ ਨਹੀਂ ਆ। ਇਹ ਕਿਸਾਨਾਂ, ਮਜ਼ਦੂਰਾਂ, ਵਪਾਰੀਆਂ, ਪੰਜਾਬੀਆਂ ਦੀ ਸਾਂਝੀ ਅਮਾਨਤ ਹੈਗੀ ਆ। ਸੋ ਚਾਹੀਦਾ ਤਾਂ ਇਹ ਹੈ ਕਿ ਵਿਰੋਧੀ ਪਾਰਟੀਆਂ ਦਾ ਵਿਰੋਧ ਕਰਨ, ਪਰ ਵਿਰੋਧੀ ਪਾਰਟੀਆਂ ਪਤਾ ਨਹੀਂ ਕੀ ਕਾਣੀਆਂ ਕੀਤੀਆਂ ਇਹਨਾਂ ਨੇ, ਉਹਨਾਂ ਦੇ ਲੀਡਰ ਜਿਹੜੇ ਆ ਬੋਲਣ ਲੱਗੇ ਵੀ ਜਿਹੜੇ ਆ ਝੇਪ ਖਾਂਦੇ ਆ, ਅਤੇ ਇਹ ਗੱਲਾਂ Punjab ਦੇ ਲੋਕਾਂ ਨੂੰ, ਪੱਤਰਕਾਰਾਂ ਨੂੰ ਕਰਨੀਆਂ ਪੈ ਰਹੀਆਂ ਆ। ਸੋ Punjab ਦੇ ਵਿੱਚ ਵੱਡੀ ਪੱਧਰ ਦੇ ਉੱਤੇ ਹੁਣ ਜ਼ਮੀਨਾਂ ਵੇਚ ਕੇ ਮੰਡੀ ਬੋਰਡ ਦੀਆਂ, ਮਾਰਕੀਟ ਕਮੇਟੀਆਂ ਦੀਆਂ ਖਜ਼ਾਨੇ ਭਰਨ ਅਤੇ ਆਪਣੀਆਂ ਜੇਬਾਂ ਭਰਨ ਦੀ ਕੋਸ਼ਿਸ਼ ਹੋ ਰਹੀ ਆ ਤਾਂ ਕਿ ਗਾਹਾਂ ਚੋਣਾਂ ਲੜਨ ਲਈ ਸਰਮਾਇਆ ਇਕੱਠਾ ਹੋ ਸਕੇ। ਸੋ ਲੋਕਾਂ ਨੂੰ ਇਹਦੇ ਬਾਰੇ ਸੁਚੇਤ ਹੋਣਾ ਚਾਹੀਦਾ ਆ, ਜਾਗਰੂਕ ਹੋਣਾ ਚਾਹੀਦਾ, ਵਿਰੋਧ ਕਰਨਾ ਚਾਹੀਦਾ ਆ। ਖਾਸ ਕਰਕੇ ਵਿਰੋਧੀ ਪਾਰਟੀਆਂ ਨੂੰ ਵੀ ਘੇਰਨਾ ਚਾਹੀਦਾ ਵੀ ਤੁਸੀਂ ਕਿਉਂ ਨਹੀਂ ਬੋਲਦੇ। ਆਪਾਂ ਇੱਥੇ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਖਤਮ ਕਰਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।